ਨਮਸਕਾਰ ਬੱਚਿਓ, ਅੱਜ ਅਸੀਂ ਕਰਾਂਗੇ ਨਿਬੰਧ ਮੇਰੀ ਦਾਦੀ ਜੀ ਦਾ ਸਾਰ। ਹਾਂਜੀ, ਪੜ੍ਹਨਾ ਸਟਾਰਟ ਕਰਦੇ ਹਾਂ। ਮੇਰੀ ਦਾਦੀ ਜੀ ਨਿਬੰਧ ਗੁਰਬਖਸ਼ ਸਿੰਘ ਦੀ ਰਚਨਾ ਹੈ। ਇਸ ਵਿੱਚ ਉਸਨੇ ਆਪਣੀ ਦਾਦੀ ਜੀ ਦਾ ਸ਼ਾਨਦਾਰ ਚਰਿੱਤਰ ਪੇਸ਼ ਕੀਤਾ ਹੈ। ਉਸ ਦੇ ਚਰਿੱਤਰ ਦੇ ਗੁਣਾਂ ਕਰਕੇ ਹੀ ਲੇਖਕ ਉਸ ਨੂੰ ਇੱਕ ਬਹੁਤ ਸੁੰਦਰ ਇਸਤਰੀ ਆਖਦਾ ਹੈ। ਲੇਖਕ ਲਿਖਦਾ ਹੈ ਕਿ ਉਸ ਦੀ ਦਾਦੀ ਜੀ ਬਹੁਤ ਬੁੱਢੇ ਹਨ। ਉਹ ਛਿਆਨਵੇਂ ਸਾਲਾਂ ਦੇ ਹਨ। ਉਹਨਾਂ ਦਾ ਕੱਦ ਮਸਾਂ ਸਾਢੇ ਚਾਰ ਫੁੱਟ ਹੈ। ਉਹ ਬੜੇ ਖੁਸ਼ ਤੇ ਕੋਮਲ ਸੁਭਾਅ ਦੇ ਮਾਲਕ ਹਨ। ਨੰਬਰ ਇੱਕ, ਪੁਰਾਤਨ ਸਿੱਖ ਦਾ ਨਮੂਨਾ। ਉਹ ਇੱਕ ਪੁਰਾਤਨ ਸਿੱਖ ਦਾ ਨਮੂਨਾ ਹਨ। ਉਹਨਾਂ ਉੱਪਰ ਨਵੇਂ ਖਿਆਲਾਂ ਦਾ ਬਹੁਤ ਘੱਟ ਅਸਰ ਹੁੰਦਾ ਹੈ। ਉਸ ਦਾ ਜਾਗਣਾ, ਸੌਣਾ, ਖਾਣਾ ਪੀਣਾ ਤੇ ਹੱਸਣਾ ਸਭ ਕੁਝ ਧਰਮ ਨਾਲ ਸੰਬੰਧਿਤ ਹੈ। ਉਹਨਾਂ ਲਈ ਧਰਮ ਕੋਈ ਸਿਧਾਂਤ ਨਹੀਂ, ਸਗੋਂ ਸਮੁੱਚਾ ਜੀਵਨ ਹੈ। ਉਹਨਾਂ ਵਿੱਚ ਧਰਮ ਦੇ ਮਿੱਠੇ-ਮਿੱਠੇ ਭਰਮਾਂ ਦੀ ਪਵਿੱਤਰਤਾ ਹੈ। ਉਹ ਆਪਣੇ ਘਰੋਂ ਕਿਸੇ ਪ੍ਰਾਹੁਣੇ ਜਾਂ ਫਕੀਰ ਨੂੰ ਅਸੰਤੁਸ਼ਟ ਜਾਣ ਦੇਣਾ ਠੀਕ ਨਹੀਂ ਸਮਝਦੇ। ਉਹ ਹਰ ਪੂਰਨ ਚੰਨ ਉੱਤੇ ਵਰਤ ਰੱਖਦੇ ਹਨ ਤੇ ਚੰਗੇ ਸ਼ਗਨਾਂ ਵਿੱਚ ਯਕੀਨ ਰੱਖਦੇ ਹਨ। ਉਹ ਕਿਸੇ ਨੂੰ ਪਿੱਛਿਓਂ ਆਵਾਜ਼ ਨਹੀਂ ਮਾਰਦੇ ਤੇ ਗੁੱਸੇ ਤੋਂ ਖਾਲੀ ਹਨ। ਨੰਬਰ ਦੋ, ਪ੍ਰਾਰਥਨਾ ਵਾਲਾ ਕਮਰਾ। ਉਹਨਾਂ ਦੇ ਪ੍ਰਾਰਥਨਾ ਵਾਲੇ ਕਮਰੇ ਵਿੱਚ ਵਿਛੀ ਹੋਈ ਸਾਦੀ ਦਰੀ ਉੱਪਰ ਇੱਕ ਰੰਗਲਾ ਪੀੜ੍ਹਾ ਡੱਠਾ ਹੋਇਆ ਹੈ, ਜਿਸ ਉੱਪਰ ਪੂਜਨੀਏ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ। ਚਾਂਦੀ ਦੀ ਡਿਉਢੀ ਵਿੱਚ ਧੂਪ ਧੁਖਦਾ ਹੈ, ਜਿੱਥੇ ਪਵਿੱਤਰ ਫਰਸ਼ ਉੱਪਰ ਮੱਥਾ ਟੇਕੇ ਬਿਨਾਂ ਕੋਈ ਅੰਦਰ ਨਹੀਂ ਵੜ ਸਕਦਾ। ਉਹ ਆਪ ਪੜ੍ਹ ਨਹੀਂ ਸਕਦੇ ਹਨ, ਪਰ ਸਵੇਰੇ ਕਿਸੇ ਤੋਂ ਵਾਕ ਸੁਣੇ ਬਿਨਾਂ ਮੂੰਹ ਜੂਠਾ ਨਹੀਂ ਕਰਦੇ ਹਨ। ਉਹਨਾਂ ਨੂੰ ਬਹੁਤ ਸਾਰੇ ਗੀਤ ਤੇ ਸੁਆਦਲੀਆਂ ਕਹਾਣੀਆਂ ਜ਼ੁਬਾਨੀ ਯਾਦ ਹਨ। ਨੰਬਰ ਤਿੰਨ, ਕੁਦਰਤ ਨਾਲ ਪਿਆਰ। ਉਹ ਕੁਦਰਤ ਨਾਲ ਪਿਆਰ ਵੀ ਕਰਦੇ ਸਨ ਤੇ ਉਸ ਦਾ ਸਤਿਕਾਰ ਵੀ ਕਰਦੇ ਸਨ। ਜਦੋਂ ਬਸੰਤ ਦੀ ਰੁੱਤ ਆਉਂਦੀ ਹੈ, ਉਦੋਂ ਉਹ ਆਪਣੇ ਕਮਰੇ ਦੇ ਆਲੇ ਵਿੱਚ ਕਣਕ ਦੇ ਥੋੜ੍ਹੇ ਜਿਹੇ ਦਾਣੇ ਬੀਜਦੇ ਹਨ।
ਉਹਨਾਂ ਨੂੰ ਪਾਣੀ ਦਿੰਦੇ ਹਨ। ਉਹਨਾਂ ਵਿੱਚੋਂ ਨਿਕਲ ਰਹੀਆਂ ਹਰੀਆਂ ਕਰੁੰਬਲਾਂ ਨੂੰ ਵੇਖ ਕੇ ਖੁਸ਼ ਹੁੰਦੇ ਹਨ। ਉਹ ਇਸ ਹਰੀ ਖੇਤਰੀ ਦੇ ਸਾਹਮਣੇ ਹਰ ਰੋਜ਼ ਜੋਤ ਜਗਾਉਂਦੇ ਤੇ ਮੱਥਾ ਟੇਕਦੇ ਹਨ। ਕੁਝ ਦਿਨਾਂ ਬਾਅਦ ਜਦੋਂ ਖੇਤੀ ਪੀਲੀ ਹੋਣ ਲੱਗਦੀ ਹੈ, ਤਾਂ ਉਹ ਬੜੇ ਆਦਰ ਨਾਲ ਇੱਕ-ਇੱਕ ਡਾਲ ਨੂੰ ਪੁੱਟ ਕੇ ਉਸ ਨਾਲ ਗੱਲਾਂ ਕਰਦੇ ਹਨ। ਫਿਰ ਉਹ ਖੇਤਰੀ ਨੂੰ ਨਦੀ ਦੇ ਕੰਢੇ ਲਿਜਾ ਕੇ ਜਲ ਪ੍ਰਵਾਹ ਕਰ ਦਿੰਦੇ ਹਨ ਤੇ ਨਾਲ ਹੀ ਮਿੱਠੇ ਘਿਓ ਦਾ ਦੀਵਾ ਬਾਲ ਕੇ ਥਾਲ ਵਿੱਚ ਰੱਖਦੇ ਹਨ। ਘਰ ਪਰਤ ਕੇ ਉਹ ਕੰਜਕਾਂ ਬਿਠਾਉਂਦੇ ਹਨ। ਉਹ ਕੰਜਕਾਂ ਦੇ ਪੈਰ ਧੋਂਦੇ, ਉਹਨਾਂ ਅੱਗੇ ਸਿਰ ਨਿਵਾਉਂਦੇ ਤੇ ਉਹਨਾਂ ਨੂੰ ਆਪਣੇ ਹੱਥਾਂ ਦੀਆਂ ਪੱਕੀਆਂ ਚੀਜ਼ਾਂ ਖਵਾਉਂਦੇ ਹਨ। ਉਹ ਪਚਾਸੀ ਵਰ੍ਹੇ ਤੱਕ ਕੰਜਕਾਂ ਦਾ ਖਾਣਾ ਆਪਣੀ ਹੱਥੀਂ ਤਿਆਰ ਕਰਦੇ ਰਹੇ ਹਨ। ਨੰਬਰ ਚਾਰ, ਵਹਿਮ ਭਰਮ। ਉਹ ਹਰ ਰੋਜ਼ ਚੜ੍ਹਦੇ ਸੂਰਜ ਅਤੇ ਸ਼ਾਮੀਂ ਨੀਲੇ ਆਕਾਸ਼ ਨੂੰ ਮੱਥਾ ਟੇਕਦੇ ਹਨ। ਰਾਤ ਵੇਲੇ ਉਹ ਚੰਨ ਤੇ ਧਰੂ ਤਾਰੇ ਅੱਗੇ ਵੀ ਹੱਥ ਜੋੜਦੇ ਹਨ। ਨਵਾਂ ਚੰਨ ਉਹਨਾਂ ਨੂੰ ਬਹੁਤ ਪਿਆਰਾ ਹੈ। ਉਹ ਕੋਠੇ ਉੱਪਰ ਚੜ੍ਹ ਕੇ ਉਸ ਨੂੰ ਆਪਣੀਆਂ ਨਿਰਬਲ ਅੱਖਾਂ ਨਾਲ ਤੱਕਦੇ ਹਨ ਤੇ ਇਸ ਕੰਮ ਵਿੱਚ ਉਹ ਕਹਾਣੀਕਾਰ ਤੇ ਆਪਣੇ ਹੋਰਨਾਂ ਪੋਤੇ-ਪੋਤਰਿਆਂ ਦੀ ਸਹਾਇਤਾ ਵੀ ਲੈਂਦੇ ਹਨ। ਨਵਾਂ ਚੰਨ ਨਜ਼ਰ ਆਉਣ ਨਾਲ ਉਹ ਬੱਚਿਆਂ ਵਾਂਗ ਖੁਸ਼ ਹੋ ਜਾਂਦੇ ਹਨ। ਉਹ ਬਾਲ ਚੰਨ ਦਾ ਮੂੰਹ ਧੋਣ ਲਈ ਪਾਣੀ ਦੇ ਛਿੱਟੇ ਦਿੰਦੇ ਹਨ ਤੇ ਉਸ ਦੇ ਖਾਣ ਲਈ ਮਠਿਆਈ ਦੇ ਭੌਰੇ ਸੁੱਟਦੇ ਹਨ। ਮੂੰਹ ਵਿੱਚ ਪ੍ਰਾਰਥਨਾ ਕਰਨ ਮਗਰੋਂ ਉਹ ਆਪਣੇ ਪੋਤੇ-ਪੋਤਰਿਆਂ ਨੂੰ ਅਸੀਸਾਂ ਦਿੰਦੇ ਹਨ। ਕੋਠੇ ਤੋਂ ਉਤਰਨ ਮਗਰੋਂ ਉਹ ਹਰ ਕਮਰੇ ਵਿੱਚ ਜਾਂਦੇ ਹਨ ਤੇ ਘਰ ਦੇ ਹਰ ਜੀਅ ਨੂੰ ਅਸੀਸਾਂ ਦਿੰਦੇ ਹਨ। ਨਿਬੰਧਕਾਰ ਦੀ ਪਤਨੀ, ਜਿਸ ਦੇ ਘਰ ਵਿਆਹ ਤੋਂ ਦਸ ਸਾਲਾਂ ਬਾਅਦ ਵੀ ਕਿਸੇ ਬੱਚੇ ਨੇ ਜਨਮ ਨਹੀਂ ਲਿਆ, ਉਹ ਦਾਦੀ ਜੀ ਦੇ ਪੈਰਾਂ ਉੱਤੇ ਮੱਥਾ ਟੇਕਦੀ ਹੈ ਤੇ ਦਾਦੀ ਜੀ ਕਹਿੰਦੇ ਹਨ ਕਿ ਉਹ ਕੋਠੇ ਚੜ੍ਹ ਕੇ ਨਵੇਂ ਚੰਨ ਵੱਲ ਵੇਖਦੀ ਰਹੇ, ਜਿੰਨਾ ਚਿਰ ਉਹ ਛੁਪ ਨਹੀਂ ਜਾਂਦਾ। ਅਗਲੇ ਸਾਲ ਇਸ ਚੰਨ ਵਰਗਾ ਪੁੱਤਰ ਉਸ ਦੀ ਗੋਦ ਵਿੱਚ ਖੇਡੇਗਾ। ਦਾਦੀ ਜੀ ਦੱਸਦੇ ਹਨ ਕਿ ਉਹਨਾਂ ਨੇ ਸਾਰੀ ਉਮਰ ਚੰਨ ਦੀ ਚਾਹ ਕੀਤੀ ਹੈ ਤੇ ਉਹਨਾਂ ਦੀਆਂ ਸਾਰੀਆਂ ਰਾਤਾਂ ਵਿੱਚ ਉਸ ਦੀ ਚਾਨਣੀ ਚਮਕਦੀ ਰਹੀ ਹੈ।
ਨੰਬਰ ਪੰਜ, ਦਾਦੀ ਜੀ ਦਾ ਦੇਹਾਂਤ ਹੋਣਾ। ਨਿਬੰਧਕਾਰ ਦੱਸਦਾ ਹੈ ਕਿ ਇਸ ਨੇਕ ਤੇ ਗੁਣਾਂ ਨਾਲ ਭਰਪੂਰ ਸੁੰਦਰ ਇਸਤਰੀ ਦਾ ਦੇਹਾਂਤ ਉੱਨੀ ਸੌ ਤੀਹ ਈਸਵੀ ਵਿੱਚ ਹੋ ਗਿਆ। ਉਸ ਸਮੇਂ ਉਹਨਾਂ ਦੀ ਉਮਰ ਸੌ ਸਾਲ ਦੀ ਸੀ। ਉਹ ਸਿਰਫ ਅਖੀਰਲਾ ਇੱਕ ਮਹੀਨਾ ਮੰਜੇ ਉੱਪਰ ਪਏ, ਪਰ ਉਹਨਾਂ ਨੇ ਕਿਸੇ ਨੂੰ ਆਪਣੀ ਪੀੜ ਦਾ ਅਹਿਸਾਸ ਨਾ ਹੋਣ ਦਿੱਤਾ। ਨੰਬਰ ਛੇ, ਪਰਉਪਕਾਰ ਤੇ ਮਨੁੱਖ ਦਰਦੀ। ਲੇਖਕ ਦੱਸਦਾ ਹੈ ਕਿ ਉਹਨਾਂ ਦੀ ਫੂਹੜੀ ਤੇ ਲੋਕਾਂ ਨੇ ਉਹਨਾਂ ਨੂੰ ਉਹ ਗੱਲਾਂ ਦੱਸੀਆਂ ਜਿਹੜੀਆਂ ਉਹਨਾਂ ਨੇ ਆਪਣੇ ਘਰ ਕਦੇ ਕਿਸੇ ਨਾਲ ਨਹੀਂ ਸਨ ਕੀਤੀਆਂ। ਇੱਕ ਨੇ ਦੱਸਿਆ ਕਿ ਇੱਕ ਵਾਰ ਉਸ ਨੇ ਆਪਣੇ ਮੁੰਡੇ ਦੇ ਵਿਆਹ ਤੇ ਦਾਦੀ ਜੀ ਤੋਂ ਕੁਝ ਪੈਸੇ ਮੰਗੇ। ਉਹਨਾਂ ਕੋਲ ਪੈਸੇ ਤਾਂ ਨਹੀਂ ਸਨ, ਪਰ ਉਹਨਾਂ ਨੇ ਉਸ ਆਦਮੀ ਨੂੰ ਆਪਣੀਆਂ ਟੂੰਬਾਂ ਦੇ ਕੇ ਕਿਹਾ ਕਿ ਉਹ ਟੂੰਬਾਂ ਨੂੰ ਕਿਧਰੇ ਗਹਿਣੇ ਰੱਖ ਕੇ ਪੈਸੇ ਚੁੱਕ ਲਵੇ। ਬੇਟਾ, ਟੂੰਬਾਂ ਦਾ ਮਤਲਬ ਹੁੰਦਾ ਜੇਵਰ, ਗੋਲਡ ਵਗੈਰਾ, ਠੀਕ ਹੈ, ਜਵੈਲਰੀ ਵਗੈਰਾ। ਤੇ ਗਹਿਣੇ ਰੱਖਣ ਦਾ ਮਤਲਬ ਹੈ ਕਿ ਜਦੋਂ ਕਿਸੇ ਬੰਦੇ ਕੋਲ ਗਹਿਣੇ ਹੋਣ ਤੇ ਉਹਦੇ ਕੋਲ ਪੈਸੇ ਦੀ ਕਮੀ ਹੋਵੇ ਤੇ ਉਹ ਕਿਸੇ ਹੋਰ ਬੰਦੇ ਕੋਲ ਆਪਣੇ ਗਹਿਣੇ ਜਿਹੜਾ ਰੱਖ ਦਿੰਦਾ ਤੇ ਉਹਦੇ ਬਦਲੇ ਪੈਸੇ ਲੈ ਲੈਂਦਾ, ਤੇ ਜਦੋਂ ਉਹ ਪੈਸੇ ਵਾਪਸ ਕਰੇਗਾ ਤੇ ਉਹਨੂੰ ਉਹਦੇ ਗਹਿਣੇ ਵਾਪਸ ਮਿਲ ਜਾਣਗੇ, ਠੀਕ ਹੈ। ਇਸ ਤਰ੍ਹਾਂ ਪੁਰਾਣੇ ਬਜ਼ੁਰਗ ਕਰਦੇ ਰਹੇ ਨੇ, ਠੀਕ ਹੈ। ਫਿਰ ਉਹ ਉਸ ਨੂੰ ਕੁਝ ਸਮੇਂ ਬਾਅਦ ਵਿੱਚ ਪੈਸੇ ਦੇਵੇਗੀ, ਤਦ ਉਹ ਗਹਿਣੇ ਛੁਡਾ ਲਿਆਵੇ। ਗਹਿਣੇ ਨੂੰ ਵਾਪਸ ਕਰਨਾ ਜਾਂ ਗਹਿਣੇ ਨੂੰ ਵਾਪਸ ਲੈ ਕੇ ਆਉਣ ਨੂੰ ਕਹਿੰਦੇ ਨੇ ਗਹਿਣਾ ਛੁਡਾ ਲਿਆਵੇ, ਠੀਕ ਹੈ। ਨੰਬਰ ਸੱਤ, ਇੱਕ ਦੁਸ਼ਮਣ ਉੱਪਰ ਮਿਹਰਬਾਨੀ। ਇਹੋ ਜਿਹੀਆਂ ਮਿਹਰਬਾਨੀਆਂ ਉਹ ਘਰ ਦੇ ਦੁਸ਼ਮਣਾਂ ਨਾਲ ਵੀ ਕਰ ਦਿੰਦੇ ਸਨ। ਇੱਕ ਅਜਿਹਾ ਹੀ ਧੱਕੇਬਾਜ਼ ਗੁਆਂਢੀ ਉਹਨਾਂ ਤੋਂ ਚੋਰੀ-ਚੋਰੀ ਬੇਬੇ ਕੋਲੋਂ ਸੌ ਰੁਪਇਆ ਲੈ ਗਿਆ। ਕਿੰਨਾ ਤੋਂ ਚੋਰੀ-ਚੋਰੀ? ਲੇਖਕ ਜਾਂ ਨਿਬੰਧਕਾਰ ਤੋਂ ਚੋਰੀ-ਚੋਰੀ, ਠੀਕ ਹੈ, ਸੌ ਰੁਪਇਆ ਲੈ ਗਿਆ। ਇਸ ਗੱਲ ਦਾ ਘਰਦਿਆਂ ਨੂੰ ਉਦੋਂ ਪਤਾ ਲੱਗਾ ਜਦੋਂ ਉਹਨਾਂ ਦੇ ਘਰ ਵਿੱਚ ਵਿਆਹ ਲਈ ਜੇ ਵੜਾ ਪੱਕੇ ਤਾਂ ਪਹਿਲਾ ਵੜਾ ਬੇਬੇ ਜੀ ਕੋਲ ਆਉਂਦਾ ਸੀ, ਤੇ ਜੇਕਰ ਮੱਠੀਆਂ ਤਲੀਆਂ ਜਾਣ ਤਾਂ ਪਹਿਲੀ ਮੱਠੀ ਬੇਬੇ ਜੀ ਕੋਲ ਆਉਂਦੀ ਸੀ। ਨੰਬਰ ਅੱਠ, ਹਰ ਚੀਜ਼ ਦਾ ਹਿੱਸਾ ਕੱਢਣਾ। ਦਾਦੀ ਜੀ ਹਰ ਚੀਜ਼ ਦਾ ਬਰਾਬਰ ਹਿੱਸਾ ਕੱਢਦੇ ਸਨ ਅਤੇ ਆਪ ਨਹੀਂ ਸਨ ਖਾਂਦੇ, ਪਰ ਇਹ ਵੀ ਪਤਾ ਨਹੀਂ ਸੀ ਲੱਗਦਾ ਕਿ ਉਹ ਬਚਾਇਆ ਹਿੱਸਾ ਕਿਸ ਨੂੰ ਦਿੰਦੇ ਹਨ। ਉਹ ਗੁਆਂਢੀਆਂ ਦੇ ਨੌਕਰਾਂ ਨਾਲ ਵੀ ਗੂੜ੍ਹਾ ਪਿਆਰ ਰੱਖਦੇ ਸਨ ਤੇ ਉਹਨਾਂ ਨਾਲ ਬੈਠ ਕੇ ਗੱਲਾਂ ਕਰਦੇ ਸਨ। ਨੰਬਰ ਨੌ, ਇਨਸਾਨੀ ਦਿਲਾਂ ਦਾ ਬੈਂਕ।
ਦਾਦੀ ਜੀ ਦੇ ਇਹਨਾਂ ਗੁਣਾਂ ਕਰਕੇ ਹੀ ਹਰ ਕੋਈ ਉਹਨਾਂ ਨੂੰ ਆਪਣੀ ਬੇਬੇ ਜੀ ਹੀ ਸਮਝਦੇ ਹਨ। ਜਦੋਂ ਉਹਨਾਂ ਦੀ ਫੂੜੀ ਉੱਤੇ ਤੇਰਾਂ ਦਿਨਾਂ ਵਿੱਚ ਹਰ ਕਿਸੇ ਨੇ ਉਹਨਾਂ ਦੀਆਂ ਨੇਕੀਆਂ ਨੂੰ ਯਾਦ ਕੀਤਾ, ਤਾਂ ਲੇਖਕ ਨੇ ਅਨੁਭਵ ਕੀਤਾ ਕਿ ਬੇਬੇ ਜੀ ਸਿਰਫ ਉਹਨਾਂ ਦੇ ਹੀ ਨਹੀਂ ਸਨ, ਸਗੋਂ ਇਨਸਾਨੀ ਦਿਲਾਂ ਦਾ ਬੈਂਕ ਸੀ। ਨੰਬਰ ਦਸ, ਲੇਖਕ ਉੱਪਰ ਪ੍ਰਭਾਵ। ਲੇਖਕ ਦੱਸਦਾ ਹੈ ਕਿ ਉਸ ਦੀ ਸ਼ਖਸੀਅਤ ਨੇ ਭਾਵੇਂ ਬਹੁਤ ਸਾਰੇ ਤਾਰਿਆਂ ਦਾ ਚਾਨਣ ਆਪਣੇ ਵਿੱਚ ਸਮੇਟਿਆ ਹੈ। ਕਹਿਣ ਦਾ ਭਾਵ ਹੈ, ਭਾਵੇਂ ਲੇਖਕ ਬਹੁਤ ਜ਼ਿਆਦਾ ਪ੍ਰਸਿੱਧ ਹੈ, ਪਰੰਤੂ ਉਸ ਨੂੰ ਰੋਸ਼ਨੀ ਨਾਲ ਭਰਪੂਰ ਕਰਨ ਵਾਲਾ ਇਹ ਦਾਦੀ ਰੂਪੀ ਸੂਰਜ ਹੀ ਸੀ। ਉਹ ਦੱਸਦਾ ਹੈ, ਕੌਣ ਦੱਸਦਾ ਹੈ? ਲੇਖਕ ਦੱਸਦਾ ਹੈ ਕਿ ਉਸ ਦੇ ਨਾਲ ਨਾਲ ਉਸ ਦੇ ਪਿਤਾ ਦੇ ਇੱਕ ਮਿੱਤਰ ਸਰਦਾਰ ਰਣਬੀਰ ਸਿੰਘ ਦੀ ਸ਼ਖਸੀਅਤ ਨੂੰ ਵੀ ਦਾਦੀ ਜੀ ਨੇ ਕਾਫੀ ਪ੍ਰਭਾਵਿਤ ਕੀਤਾ। ਇਸ ਤਰ੍ਹਾਂ ਪਿਆਰੇ ਬੱਚਿਓ, ਨਿਬੰਧ ਮੇਰੀ ਦਾਦੀ ਜੀ ਦਾ ਸਾਰ ਕੰਪਲੀਟ ਹੋ ਗਿਆ ਤੇ ਅਗਲੀ ਵੀਡੀਓ ਵਿੱਚ ਇਹਦਾ ਵਿਸ਼ਾ ਵਸਤੂ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ।